ਖਬਰ ਆਸਪਾਸ ਦੇਖ ਰਹੇ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਤੀਜਾ ਦਸਤਾਰ ਅਤੇ ਦਮਾਲੇ ਦੇ ਮੁਕਾਬਲੇ ਅੱਜ ਰਾਜਪੁਰਾ ਦੇ ਚੰਡਾ ਗਰਾਊਂਡ ਵਿਖੇ ਕਰਵਾਏਗੇ ਦੱਸ ਦਈਏ ਕਿ ਦਸਤਾਰ ਕਾਲ사 ਕਲੱਬ ਰਾਜਪੁਰਾ ਕੈਲੀਫੋਰਨੀਆ ਦੇ ਪ੍ਰਧਾਨ ਲਖਵਿੰਦਰ ਸਿੰਘ ਯੂ ਐਸ ਏ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਕਰਵਾਇਆ ਗਿਆ ਤੇ ਇਸ ਪ੍ਰੋਗਰਾਮ ਵਿੱਚ ਵਕ ਵਕ ਮਹਿਮਾਨ ਪੁਹੰਚੇ ਉਹਨਾਂ ਦੇ ਨਾਲ ਗੱਲਬਾਤ ਕਰਾਨੇ ਆ ਅਤੇ ਇਸ ਮੌਕੇ ਉਹਨਾਂ ਨੌਜਵਾਨਾਂ ਨੂੰ ਕੀ ਕਿਹਾ ਆਉ ਦੇਖਦੇ ਹਾਂ ਇਸ ਰਿਪੋਰਟ ਚ ਰਿਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੇ ਸਾਡੇ ਰਾਜਪੁਰੇ ਦੇ ਮੀਡੀਆ ਕਲੱਬ ਨੂੰ ਸਾਰੇ ਜਿੰਨੇ ਵੀ ਨੇ ਜੀਆਂ ਇਹਨੂੰ ਕਹਿੰਦੇ ਆ ਜੀ ਇਹ ਦਸਤਾਰ ਮੁਕਾਬਲੇ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਏ ਗਏ ਨੇ ਸੋ ਇਸ ਦਸਤਾਰ ਮੁਕਾਬਲੇ 'ਚ ਸਾਡੇ ਰਾਜਪੁਰੇ ਦੀਆਂ ਮਹਾਨ ਸ਼ਖਸੀਤਾਂ ਸਾਰੀਆਂ ਹਾਜ਼ਰੀਆਂ ਲਵਾ ਕੇ ਆਏ ਨੇ ਜਿੱਥੇ ਹੁਣ ਸਾਡਾ ਪ੍ਰੈਸ ਮੀਡੀਆ ਸਾਰੇ ਨਾਲ ਖੜਾ ਉਹ ਵੀ ਸਾਰੇ ਹਾਜ਼ਰ ਨੇ ਸੋ ਇਸੇ ਤਰ੍ਹਾਂ ਸਾਰੇ ਆਪਣੇ ਹਾਜ਼ਰੀਆਂ ਲਵਾ ਕੇ ਜਾ ਰਹੇ ਨੇ ਤੇ ਆਪਣੇ ਇਸ ਪ੍ਰੋਗਰਾਮ ਚ ਅੱਜ 700 ਤੋਂ 800 ਬੱਚਿਆਂ ਨੇ ਭਾਗ ਲਿਆ ਜੀ ਸੋ ਪਿਛਲੀ ਵਾਰ ਵੀ ਕਾਫੀ ਬੱਚੇ ਆਪਣੇ ਪ੍ਰੋਗਰਾਮ ਚ ਆਏ ਸੀ ਇਸ ਵਾਰ ਵੀ ਇਸ ਪ੍ਰੋਗਰਾਮ ਚ ਕਾਫੀ ਬੱਚੇ ਨੇ ਹਿੱਸਾ ਲਿਆ ਸੋ ਹੁਣ ਨਾ ਥੋੜੀ ਦੇਰ ਤੱਕ ਆਪਣੇ ਪੰਚ ਦੇ ਮਹਾਨ ਤਰਾਕਾਰ ਜਿਹੜੇ ਦੇ ਪੀਰ ਸਿੰਘ ਵੀਰ ਜੀ ਤੇ ਪੰਮਾ ਡੁੰਮੇਵਾਲ ਦੀ ਪਹੁੰਚ ਰਹੇ ਨੇ ਜੀ ਕੁਛ ਕੋਈ ਕੁਐਸਚਨ ਕਰਨਾ ਹੋਵੇ ਤਾਂ ਮੈਨੂੰ ਪੁੱਛ ਸਕਦੇ ਹੋ ਜੀ। ਇਹ ਆਪਣਾ ਦਸਤਾਰਕਾ ਕਿੰਨੇ ਦਸਤਾਰਮਕਾ ਹੋ ਰਿਹਾ ਹੈ? ਇਹ ਆਪਣਾ ਤੀਸਰਾ ਦਸਤਾਰ ਮੁਕਾਬਲਾ ਜੀ ਹੁਣ ਰਾਜਪੁਰੇ ਚ। ਇਹਦੀ ਕੀ ਕੁਆਲਿਫਾਈ ਬੀ ਚੱਕੀ ਹੈ ਮੈਂ? ਕਿਸ ਤਰ੍ਹਾਂ ਦੀ ਕੀ ਤੋਂ ਡੇਰੋ ਪੈਰਾਮੀਟਰ ਕੀ ਹੈਗੇ? ਇਹਦੇ ਪੈਰਾਮੀਟਰ ਕੋਈ ਨਹੀਂ ਜੀ ਜਿਹੜਾ ਬੱਚਾ ਸੋਹਣੀ ਦਸਤਾਰ ਸਜਾਂਦਾ ਜਿਹੜਾ ਗੁਰਮਤ ਦੇ ਅਨੁਸਾਰ ਪੂਰਾ ਸਿੱਖੀ ਸਿੱਖੀ ਚ ਬਾਣੇ ਚ ਪੂਰਾ ਹੋਏਗਾ ਉਹਨੂੰ ਫਸਟ ਪ੍ਰਾਈਜ਼ ਜਿਹੜਾ ਹੈਗਾ 31000 ਰੁਪਏ ਦਿੱਤਾ ਜਾਏਗਾ ਜੀ। ਬਾਕੀ ਜਿਹੜੇ ਬੱਚੇ ਫਸਟ ਸੈਕਿੰਡ ਥਰਡ ਪ੍ਰਾਈਜ਼ ਆਣਗੇ ਉਹਨਾਂ ਦਾ 11750 ਤੇ 5900 ਰੁਪਏ ਆਪਾਂ ਇਨਾਮ ਰੱਖਨੇ ਆ ਚਾਰ ਗਰੁੱਪਾਂ ਚ ਵੰਡੇਗੇ ਨੇ ਜੀ ਇੱਕ ਆਪਣਾ ਭੈਣਾ ਦਾ ਰੱਖਿਆ ਜੀ ਆਪਾਂ ਦਮਾਲਿਆਂ ਦਾ ਜੀ ਉਹ ਚੌਥਾ ਗਰੁੱਪ ਉਹ ਹੈਗਾ ਜੀ ਤੇ ਜਿਹੜੇ ਵੱਡੇ ਬੱਚੇ ਨੇ ਉਹਨਾਂ ਦਾ ਦਸਤਾਰ ਮੁਕਾਬਲਾ ਜੀ ਤਿੰਨ ਗਰੁੱਪਾਂ ਦਾ ਜੀ ਕੋਈ ਉਮਰ ਤੇ ਮੈਂ ਰੱਖਿਆ ਵੀ ਹਾਂਜੀ ਆਪਾਂ 8 ਤੋਂ 15 ਤੇ 16 ਤੋਂ 25 ਤੱਕ ਦੇ ਰੱਖੇ ਸੀ ਜੀ ਬੱਚੇ ਚਾਰ ਗਰੁੱਪ ਬਣਾਏ ਸੀ ਚਾਰ ਗਰੁੱਪਾਂ ਨੂੰ ਡਿਵਾਈਡ ਕੀਤਾ ਜੀ ਆਪਸ ਚ ਨਹੀਂ ਕੋਈ ਇਸ ਤਰ੍ਹਾਂ ਦਾ ਵੀ ਹੈਗਾ ਵੀ ਇੱਕ ਬੱਚੇ ਖਾਸ ਤੇ ਹੋਣਾ ਚਾਹੀਦਾ ਪੜੇ ਲਿਖਣਗੇ ਜਾਂ ਜਿੱਥੋਂ ਮਰਜੀ ਹੋਣ ਨਹੀਂ ਜੀ ਇਦਾਂ ਦੀ ਕੋਈ ਰਿਕੁਆਇਰਮੈਂਟ ਨਹੀਂ ਸੀ ਸੋ ਇਟਾ ਵੀ ਜਿਹੜੇ ਜਿਹੜੇ ਬੱਚੇ ਆਪਣੇ ਸੋਹਣੇ ਦਸਤਾਰਾਂ ਸਜਾਉਂਦੇ ਨੇ ਥੋੜਾ ਬੋਤਾ ਸਿੱਖੀ ਦਾ ਕੁਐਸਚਨ ਵੀ ਕੀਤਾ ਜਾਂਦਾ ਉਹਨਾਂ ਨੂੰ ਉਹ ਜਿਹੜਾ ਪਰਫੈਕਟ ਹੁੰਦਾ ਉਹਨਾਂ ਨੂੰ ਵਧੀਆ ਇਨਾਮ ਦਿੱਤੇ ਜਾਂਦੇ ਨੇ ਹਾਂਜੀ ਥੋੜਾ ਬੋਤਾ ਬਿਲਕੁਲ ਜੀ ਮੇਨ ਭਾਗ ਹੀ ਦੇਖੀ ਜਾਂਦੀ ਜੀ ਵੀ ਕਿੰਨੇ ਘੱਟ ਸਮੇਂ ਵਿੱਚ ਕਿੰਨੀ ਸੋਹਣੀ ਦਸਤਾਰ ਸਜਾਉਂਦੇ ਨੇ ਜੀ ਹਾਂਜੀ ਤੇ ਇਹੋ ਜਿਹੇ ਮੈਸੇਜ ਜਿਵੇਂ ਵੀ ਸਾਰਾ ਪੰਜਾਬ ਹੈਗਾ ਜਿੱਥੋਂ ਮਰਜ਼ੀ ਆਲ ਇੰਡੀਆ ਆ ਸਕਦਾ ਅਸੀਂ ਤਾਂ ਜੀ ਖੁੱਲਾ ਸੱਦਾ ਦਿੱਤਾ ਹੈ ਆਲ ਇੰਡੀਆ ਤੋਂ ਸਭ ਨੂੰ ਮੇਰੇ ਹਿਸਾਬ ਨਾਲ ਹੁਣ ਇਹ ਦੇਖਣਾ ਜੀ ਜੁਪੀ ਤੋਂ ਵੀ ਬੱਚੇ ਆਏ ਨੇ ਆਪਣੇ ਹਰਿਆਣੇ ਤੋਂ ਵੀ ਆਏ ਨੇ ਪੰਜਾਬ ਤੋਂ ਤੇ ਆਲਮੋਸਟ ਹੀ ਆਏ ਹੋਏ ਨੇ ਸਾਰੇ ਰਾਜਿਆਵਾਦ ਤੋਂ ਵੀ ਆਏ ਦੋ ਤਿੰਨ ਬੱਚੇ ਅੱਜਕੱਲ੍ਹ ਵਾਈਡ ਲੁਕਿੰਗ ਸਾਹਿਬ ਟਵਾਂਟ ਵਰਨਾ ਦੇ ਪਿੱਛੇ ਕਿਹਦਾ ਹੈਗਾ ਉਕੀ ਇਸ ਦਾ ਤੌਨਰ ਰੁਝਾਨ ਕਾਫੀ ਵੱਧ ਜਾ ਰਿਹਾ ਨਹੀਂ ਸੰਦੇ ਦੇਣਾ ਚਾਹੀਦਾ ਹੁਣ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ ਹੁਣ ਘਟਦਾ ਜਾ ਰਿਹਾ ਸੋ ਹੁਣ ਸਾਡੇ ਦਸਤਾਰ ਕੌਚਾਂ ਨੇ ਇੰਨੀ ਕ ਮਿਹਨਤ ਕੀਤੀ ਪਿੰਡਾਂ ਪਿੰਡਾਂ ਜਾ ਕੇ ਮੇਰੇ ਆਪਣੇ ਨੈਟਵਰਕ ਦੇ 3 400 ਦਸਤਾਰ ਕੌਚ ਐਵੇਂ ਦੇ ਜਿਹੜੇ ਪਿੰਡਾਂ ਪਿੰਡਾਂ ਚ ਸੇਵਾ ਕਰਦੇ ਪਏ ਨੇ ਸੋ ਦਸਤਾਰ ਜਿਹੜੀ ਉਹ ਸੁਰਜੀਤ ਹੋਈ ਹੈ ਤੇ ਸਾਨੂੰ ਬੜੀ ਖੁਸ਼ੀ ਇਸ ਗੱਲ ਦੀ ਤੁਸੀਂ ਵੇਖੋ ਇਦਾਂ ਦੇ ਪ੍ਰੋਗਰਾਮਾਂ 'ਚ ਜਾਓ ਤੁਹਾਨੂੰ ਰੰਗ ਬਰੰਗੀਆਂ ਦਸਤਾਰਾਂ ਨਜ਼ਰ ਆਉਣਗੀਆਂ ਹੁਣ ਮੁੰਨੇ ਹੋਣਗੇ ਅਸੀਂ ਪ੍ਰੇਰਿਤ ਕਰ ਰਹੇ ਹਾਂ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਇਦਾਂ ਦੇ ਉਪਰਾਲੇ ਆਪਣੇ ਰਾਹ ਤੇ ਵਾਪਸ ਆਉਣਗੇ ਦਸਤਾਰ ਨਾਲ ਤੇ ਉਹ ਜਵਾਬ ਸੁਣ ਗਏ ਸਮੂਹ ਨੌਜਵਾਨਾਂ ਕੀ ਸੁਣਦੇ ਰਹਿਣਾ ਚਾਹੁੰਦੇ ਸਮੂਹ ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਤੇ ਇਹ ਸੁਣਿਆ ਵੀ ਸਭ ਤੋਂ ਪਹਿਲਾਂ ਜਿਹੜਾ بیس ਹੈਗਾ ਉਹ ਆਪਣੀ ਸਟੱਡੀ ਪੜ੍ਹਾਈ ਬਹੁਤ ਜ਼ਰੂਰੀ ਹੈ ਅੱਜ ਕੱਲ ਅਸੀਂ ਹੁਣ ਬਾਹਰਲੇ ਦੇਸ਼ਾਂ ਚ ਗਏ ਸਾਨੂੰ ਪ੍ਰੋਬਲਮ ਆਂਦੀ ਆਪਣੀ ਗੱਲ ਰੱਖਣ ਲੱਗਿਆ ਸਾਨੂੰ ਸਭ ਤੋਂ ਵੱਡੀ ਦਿੱਕਤ ਆਂਦੀ ਆਪਣੀ ਗੱਲ ਅਸੀਂ ਕਿਵੇਂ ਰੱਖੀ ਵੀ ਦਸਤਾਰ ਅਸੀਂ ਕਿਉਂ ਸਜਾਉਨੇ ਆ ਐਜੂਕੇਸ਼ਨ ਸਭ ਤੋਂ ਪਹਿਲਾਂ ਉਸ ਤੋਂ ਬਾਅਦ ਤੁਸੀਂ ਜੋ ਤੁਹਾਡਾ ਮਨ ਕਰਦਾ ਦਸਤਾਰ ਸਜਾ ਕੇ ਜੇ ਤੁਸੀਂ ਵਕੀਲ ਬਣਨਾ ਚਾਹੁੰਦੇ ਤੁਸੀਂ ਬਣ ਸਕਦੇ ਹੋ ਤੁਸੀਂ ਵਧੀਆ ਫੋਟੋਗ੍ਰਾਫਰ ਬਣ ਸਕਦੇ ਹੋ ਤੁਸੀਂ ਵਧੀਆ ਪ੍ਰੈਸਰ ਮੋਨਟਰ ਬਣ ਸਕਦੇ ਹੋ ਤੁਸੀਂ ਕਿਸੇ ਮਤਲਬ ਉਹਦੇ ਚ ਦਸਤਾਰ ਸਜਾ ਕੇ ਤੁਸੀਂ ਪਹੁੰਚ ਸਕਦੇ ਹੋ ਸਾਡੇ ਕੈਲੀਫੋਰਨੀਆ ਚ ਦਿਮਾਲੇ ਵਾਲੇ ਦੋ ਤਿੰਨ ਜੱਜ ਨੇ ਜੀ ਨਿਊਯਾਰਕ ਚ ਆਪਣੀ ਜਿਹੜੀ ਭੈਣ ਜੀ ਹੈਗੇ ਤੁਮਾਲੇ ਵਾਲੀ ਜੱਜ ਸੋ ਇਦਾਂ ਵੀ ਕਈ ਆਪਣੇ ਨੌਜਵਾਨ ਜਿਹੜੇ ਨੇ ਉਹ ਛਿਜਕਦੇ ਨੇ ਇਸ ਗੱਲ ਨੂੰ ਵੀ ਮੇਰੇ ਸਿਰ ਤੇ ਪੱਗ ਬਣੀ ਆ ਦਮਾਲਾ ਬਣਾ ਵੀ ਆਰ ਮੈਂ ਕੰਮ ਨਹੀਂ ਕਰਨਾ ਮੈਂ ਕਹਿੰਦਾ ਜੀ ਜਦੋਂ ਦਸਤਾਰ ਸਜਾ ਕੇ ਐਵੇਂ ਦੀ ਪੇਟੀਸ਼ਨ ਤੇ ਜਾਏ ਉਹਨੂੰ ਦੁਨੀਆ ਵੇਖਦੀ ਏ ਆਪਾਂ ਕਿੰਨੇ ਲਾਈਕ ਸ਼ੇਅਰ ਕਰੀਦਾ ਹਨਾ ਵੀ ਉਹ ਕਿੰਨੇ ਬਾਕੀ ਇਹ ਮੇਰੇ ਵੀਰ ਮੇਰੇ ਨਾਲ ਨੇ ਸਾਰੇ ਦਸਤਾਰ ਕੋਚ ਵੱਖ-ਵੱਖ ਥਾਵਾਂ ਗਏ ਨੇ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਆਪਾਂ ਸਿੰਗਰ ਵੀ ਸਾਡੇ ਬੜੇ ਪਿਆਰ ਵਾਲੇ ਵੀਰ ਨੇ ਵੀ ਉਹਨਾਂ ਦਾ ਮੈਸੇਜ ਇੱਕ ਵਧੀਆ ਜਾਂਦਾ ਸਿੱਧੂ ਮੂਸੇ ਵਾਲਾ ਸਾਡਾ ਵੀਰ ਅੱਜ ਸਾਡੇ ਚ ਨਹੀਂ ਹੈਗਾ ਉਹਨੇ ਦਸਤਾਰ ਨੂੰ ਬੜੀ ਅੱਗੇ ਤੱਕ ਬਚਾਇਆ ਠੀਕ ਹੈ ਜੀ ਰਣਜੀਤ ਬਾਵਾ ਵੀਰ ਹੋ ਗਿਆ ਫਿਰ ਬੜੇ ਸਾਡੇ ਸਾਡਾ ਵੀਰ ਚਲਾ ਗਿਆ ਪਿਛਲੀ ਵਾਰੀ ਸਾਡੀ ਉਹਨਾਂ ਨੇ ਬੜੀ ਪ੍ਰੋਮੋਸ਼ਨ ਕੀਤੀ ਸਾਨੂੰ ਦੁੱਖੀ ਹੋ ਸਵੇਦਰ ਰਾਜਵੀਰ ਜਵੰਦੇ ਦਾ ਸਾਡੇ ਕਿੰਗ ਸਾਹਿਬ ਨਾਲ ਉਹਨਾਂ ਦਾ ਬੜਾ ਪਿਆਰ ਸੀ ਜਦੋਂ ਪ੍ਰੋਗਰਾਮ ਦਾ ਕਿੰਗ ਸਾਹਿਬ ਨੂੰ ਸਪੈਸ਼ਲ ਫੋਰਮ ਕਰਦੇ ਸੀ ਵੀ ਭਾਜੀ ਤੁਸੀਂ ਸਾਡੇ ਕੋਲ ਆਓ ਆਪਾਂ ਪ੍ਰੋਮੋਟ ਕਰਨਾ ਹੈ ਪੋਸਟਰ ਤੁਹਾਡਾ ਸੋ ਜਿੱਥੇ ਉਹਨਾਂ ਦਾ ਯੋਗਦਾਨ ਨੇ ਸਭ ਤੋਂ ਜ਼ਿਆਦਾ ਯੋਗਦਾਨ ਸਾਡੇ ਦਸਤਾਰ ਕੋ ਚ ਵੀਰਾਂ ਦਾ ਜਿਹੜੇ ਪਿੰਡਾਂ ਪਿੰਡਾਂ ਜਾ ਕੇ ਸਕੂਲ ਕਾਲਜਾਂ ਜਾ ਕੇ ਰਿਕੁਐਸਟ ਕਰਕੇ ਮਿੰਤਾ ਕਰਕੇ ਆਪਣਾ ਤੇਲ ਹੋ ਕੇ ਦਸਤਾਰਾਂ ਸਜਾਉਂਦੇ ਨੇ ਬਾਕੀ ਸਾਡਾ ਪ੍ਰੈਸ ਮੀਡੀਆ ਆ ਥੋੜੀ ਜੀ ਗੱਲ ਕਿੰਗ ਵੀਰ ਜੀ ਕਰਨਗੇ ਬਾਕੀ ਸਾਡੇ ਦਿਆ ਸਿੰਘ ਵੀਰ ਜੀ ਸਾਰੇ ਨੇ ਇਹ ਕਰਨੇ ਅਖੀਰ ਜੀ ਸਭ ਤੋਂ ਵੱਡੀ ਪ੍ਰੇਰਨਾ ਤਾਂ ਸਾਡੋ ਸਾਡੇ ਪਹਿਲੇ ਗੁਰੂ ਸਾਹਿਬ ਤੋਂ ਦੂਜੀ ਸਾਡੇ ਮਾਪਿਓ ਤੋਂ ਸਾਡਾ ਪਾਪ ਗੁਰਗੋਬੀ ਸਿੰਘ ਜਿਹੜਾ ਉਹ ਵੇਖੋ ਕਿੰਨੀ ਵੱਡੀ ਸ਼ਖਸੀਅਤ ਸੀ ਉਸ ਤੋਂ ਬਾਅਦ ਸਾਡੇ ਪਿਤਾ ਜੀ ਜਿਹੜੇ ਖੁਦ ਦਸਤਾਰ ਸਜਾਉਂਦੇ ਨੇ ਆਬੀਅਸਲੀ ਏ ਉਹ ਸਾਨੂੰ ਪ੍ਰੇਰਨਾ ਘਰੋਂ ਹੀ ਮਿਲੀ ਵੀਰੇ ਤੇ ਮਹਾਰਾਜ ਜੀ ਅੱਗੇ ਬੇਨਤੀ ਹੈ ਅਰਦਾਸ ਹੈ ਵੀ ਸਾਡੇ ਦਸਤਾਰ ਮੁਕਾਬਲੇ ਇਦਾਂ ਹੀ ਚੜ੍ਹਦੀ ਕਲਾ 'ਚ ਹੁੰਦੇ ਨਾਲ ਤੇ ਅਸੀਂ ਕਰਦੇ ਰਾਂਗੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਿੰਦਰ ਸਿੰਘ ਸਰਦਾਰੇ ਪਟਿਆਲਾ ਸ਼ਹੀ ਦੇ ਟਾਈਟਲ ਨਾਲ ਨਵਾਜਿਆ ਗਿਆ ਦੇਸ਼ਵਿ ਦੇ ਸ਼ਬਦ ਚ ਸਤਕਾਰ ਹੁੰਦਾ ਦਸਤਾਰ ਪਰ ਸਾਡੀ ਦਸਤਾਰੇ ਖਾਸ ਸੇ ਟੀਮ ਹਰ ਮਹੀਨੇ ਪਿੰਡਾਂ ਦੇ ਵਿੱਚ ਕੈਂਪ ਲਾਉਂਦੀ ਹੈ ਜੀ ਇੱਕ ਸਾਲ ਦੇ ਵਿੱਚ ਸਾਡਾ ਉਪਰਾਲਾ ਹੁੰਦਾ ਕਿ ਵੱਡਾ ਪ੍ਰੋਗਰਾਮ ਕੀਤਾ ਜਾਵੇ ਜਿੱਥੇ ਵੱਖ-ਵੱਖ ਪਿੰਡਾਂ ਦੇ ਜਿਹੜੇ ਬੱਚੇ ਜਿੱਤਦੇ ਆ ਉਹਨਾਂ ਨੂੰ ਇੱਥੇ ਮੰਚ ਤੇ ਇਕੱਠਾ ਕੀਤਾ ਜਾਵੇ ਤੇ ਜਿੰਨੀਆਂ ਸੋਸਾਇਟੀਆਂ ਕਲੱਬ ਨੇ ਅਸੀਂ ਸਭ ਦਾ ਸਤਕਾਰ ਕਰਦੇ ਹਾਂ ਤੇ ਸਭ ਨੂੰ ਇੱਥੇ ਬੁਲਾਉਂਦੇ ਹਾਂ 2005 ਤੋਂ ਕਰ ਰਹੇ ਹਾਂ ਜੀ 2012 ਤੋਂ ਕੈਂਪ ਲਾਣੇ ਸ਼ੁਰੂ ਕੀਤੇ ਸੀ ਹੁਣ ਤਾਂ ਕੋਈ ਯਾਦ ਨਹੀਂ ਲੱਖਾਂ ਦੇ ਵਿੱਚ ਕਿੰਨੇ ਬੱਚੇਨ ਸਜਾਤਾ ਹੋਊਗਾ ਜਦੋਂ ਨੂੰ ਜਦੋਂ ਕਹਿੰਦਾ ਵੀਰੇ ਅਸੀਂ ਤੁਹਾਡੇ ਦੇ ਦਸਤਾਰ ਦਿੱਤੀ ਤਾਂ ਉਹ ਬੜਾ ਮਾਣ ਮਹਿਸੂਸ ਹੁੰਦਾ ਬੜਾ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਸਿੱਖੀ ਦੇ ਵਿੱਚ ਇੱਕ ਵਾਅਦਾ ਕੀਤਾ ਬੱਚੇ ਨੂੰ ਇਹ ਭਾਜੀ ਨਿਸ਼ਕਾਮ ਸੇਵਾ ਤੇ ਇਹ ਬਿਲਕੁਲ ਨਿਸ਼ਕਾਮ ਸੇਵਾ ਹੁੰਦੀ ਜਦੋਂ ਜਿੱਥੇ ਕੈਂਪਸ ਹੀ ਆਰਗੇਨਾਈਜ਼ ਕਰਦੇ ਆ ਉੱਥੇ ਦੀ ਜਿਹੜੀ ਕਮੇਟੀ ਹੁੰਦੀ ਹੈ ਉਹ ਪੈਸੇ ਖਰਚਦੀ ਅਸੀਂ ਫ੍ਰੀ ਆਫ ਕਾਸਟ ਜਾਂਦੇ ਸਿਖਾਉਣ ਲਈ ਸਹਿਯੋਗ ਹੈਗਾ ਉਹ ਦਸਤਾਰਾਂ ਦੇ ਕੱਪੜੇ ਦੇ ਰਹੇ ਆ ਤਾਂ ਅਸੀਂ ਚਾਹਨੇ ਆਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਐਦਾਂ ਸਹਿਯੋਗ ਹੋਣਾ ਤਾਂ ਕਿ ਅਸੀਂ ਵੱਧ ਤੋਂ ਵੱਧ ਦੁਨੀਆ ਦੇ ਦਸਤਾਰ ਨੂੰ ਲੈ ਕੇ ਜਾ ਜਾਈਏ ਤੇ ਆਮ ਜਿਹੜੇ ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹਦੇ ਬੱਚੇ ਨੂੰ ਇਹੀ ਕਹਿੰਦੇ ਆਓ ਰਲ ਮਿਲ ਕੇ ਦਸਤਾਰ ਸਜਾਈਏ ਪੱਗਾ ਵਾਲਾ ਮੋੜ ਜਿਹੜਾ ਪੱਗਾ ਵਾਲਾ ਪੰਜਾਬ ਦਾ ਸੁਪਨਾ ਹੈ ਕਿਦਾਂ ਨ ਕਿਤੇ ਪੂਰਾ ਹੁੰਦਾ ਦਿਖ ਰਿਹਾ ਠੱਲ ਪੈ ਗਈ ਨਸ਼ੇ ਨੂੰ ਠੱਲ ਪੈ ਗਈ ਹੈ ਪਹਿਲਾਂ ਕੋਨੇ ਮੋਨੇ ਜਿਗਦੇ ਸੀ ਹੁਣ ਸੋਹਣੀਆਂ ਸੋਹਣੀਆਂ ਰੰਗ ਬਰੰਗੇ ਦਸਤਾਰਾਂ ਦਿਖ ਰਹੀਆਂ ਨੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸੋ ਅੱਜ ਦਸਤਾਰੇ ਖਾਲਸਾ ਰਾਜਪੁਰਾ ਕੈਲੀਫੋਰਨੀਆ ਦੇ ਜਿਹੜੇ ਮੁਖ ਆਗੂ ਨੇ ਭਾਈ ਲਖਵਿੰਦਰ ਸਿੰਘ ਲੱਖਾ ਦੀ ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਦੂਜਾ ਜਿਹੜਾ ਦਸਤਾਰ ਮੁਕਾਬਲਾ ਰਾਜਪੁਰਾ ਵਿਖੇ ਕਰਵਾਇਆ ਜਾ ਰਿਹਾ ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈ ਕਿ ਵਿਦੇਸ਼ਾਂ ਦੇ ਵਿੱਚ ਵੀ ਕੈਲੀਫੋਰਨੀਆ ਦੇ ਵਿੱਚ ਵੀ ਪੂਰਾ ਨਾਮਣਾ ਖੱਟ ਰਹੇ ਨੇ ਸਾਡੇ ਰਾਜਪੁਰੇ ਦਾ ਨਾਮ ਰੋਸ਼ਨ ਕਰ ਰਹੇ ਨੇ ਮੈਂ ਇਹਨਾਂ ਤੋਂ ਵੀ ਧੰਨਵਾਦ ਕਰਦਾ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਜਿੱਥੇ ਕਿ ਇਹਨਾਂ ਨੇ ਅੱਜ ਇਹਨਾਂ ਵੱਡਾ ਉਪਰਾਲਾ ਕਰਕੇ ਜਿਹੜਾ ਹੈ ਕਿ ਨਾਲ ਜੁੜਿਆ ਜਾ ਰਿਹਾ ਮੈਨੂੰ ਤਾਂ ਬਹੁਤ ਬਹੁਤ ਧੰਨਵਾਦ ਇਹ ਸਾਡੇ ਲਖਿੰਦਰ ਲਖਾਈ ਜੀ ਨੇ ਜਿਨ੍ਹਾਂ ਨੇ ਪ੍ਰਿੰਟ ਦਾ ਸਦਕਾ ਅਸੀਂ ਵੇਖ-ਵੇਖ ਕੇ ਇਹਨਾਂ ਨੂੰ ਪੱਗਾ ਅਸੀਂ ਬਣਨੀ ਸਿੱਖੇ ਨੇ ਚਾਹਤੋ ਬੜਾ ਧੰਨਵਾਦ ਹੈ ਇਹਨਾਂ ਦਾ ਸੋ ਜਿਸ ਤਰ੍ਹਾਂ ਕਿ ਰਾਜਪੁਰੇ ਦੇ ਵਿੱਚ ਪਹਿਲਾਂ ਵੀ ਇਹ ਕਾਫੀ ਪਹਿਲਾਂ ਦਸਤਾਰਾਂ ਸਜਾਉਂਦੇ ਰਹੇ ਕਾਫੀ ਸਿੰਘਰਾਂ ਦੇ ਨਾਲ ਰਹੇ ਨੇ ਕਿਉਂਕਿ ਉਹਨਾਂ ਨੇ ਵੀ ਦਸਤਾਰਾਂ ਬੰਦੇ ਰਹੇ ਨੇ ਇਹਨਾਂ ਨੂੰ ਦੇਖ ਦੇ ਕੇ ਅਸੀਂ ਦਸਤਾਰ ਜਿਹੜਾ ਕਿ ਇਸ ਤਰ੍ਹਾਂ ਬਹੁਤ ਵਧੀਆ ਉਪਰਾਲਾ ਹੈ ਜੀ ਮੈਂ ਤਾਂ ਹੋਰ ਵੀ ਸਸਾਵਾ ਜਿਹੜੀਆਂ ਨੇ ਉਹਨਾਂ ਨੂੰ ਵੀ ਕਹਾਂਗਾ ਨੌਜਵਾਨਾਂ ਨੂੰ ਕਹਾਂਗਾ ਕਿ ਰਾਜਪੁਰਾ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਤਲਸਾ ਬਾਈ ਬੁਖਤ ਦੇ ਕਿਹਦਾ ਲੜਦੇ ਜਾਂ ਤੱਕ ਤੇ ਜਾਂ ਤਾਜ ਲਈ ਦਸ਼ਮੀਸ਼ ਕਾ ਲੜਿਆ ਇਸ ਪੱਖ ਮੈਂ ਜਿਨ੍ਹਾਂ ਦੀ ਬਖਸ਼ੀਆਂ ਸਰਕਾਰੀਆਂ ਮੈਂ ਦਿਲੋਂ ਧੰਨਵਾਦ ਜੀਓ ਸਾਡੇ ਵੀਰ ਜੀ ਹੋਰੇ ਤੁਹਾਡੇ ਘਾੜੀ ਮੇਰੀ ਇਹ ਹਰ ਸਾਲ ਉਹ ਤਾਂ ਇਹ ਗੱਲ ਇਹ ਕਿ ਸੰਸਾ ਮਾਰੇ ਨਾ ਖਾਪਣਾ ਇਹਨਾਂ ਨੂੰ ਕਿ ਇੰਨੀ ਸੋਹਣੀਆਂ ਕੋਸ਼ਿਸ਼ਾਂ ਕਰ ਰਹੇ ਆਂ ਆਉਣ ਵਾਲੀ ਜਵਾਨੀ ਦਸਤਾਰ ਨਾਲ ਲੋਕੀ ਰਹੀ ਔਰ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਮੀਰੀਆਂ ਨੂੰ ਮੈਂ ਸਭ ਮਰਬੇਨਤੀ ਵੀ ਕਰੂੰ ਕਿ ਇਹ ਸਮਾਜ ਨੂੰ ਅੱਜ ਸਾਡੇ ਨੂੰ ਜੋੜਿਆ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਸਮੇਂ ਜਿਹੜੀ ਨਵੀਂ ਪੀੜ੍ਹੀ ਹੈ ਸਿੱਕੀ ਨੂੰ ਪੁਲਿਤ ਕਰਨ ਲਈ ਦਸਤਾਰ ਨੂੰ ਆਣ ਵਾਲੀ ਜਨਰੇਸ਼ਨ ਤੱਕ ਪਹੁੰਚਾਉਣ ਦੇ ਲਈ ਬਹੁਤ ਵਧੀਆ ਕੰਮ ਕੀਤਾ ਗੁਰੂ ਸਾਹਿਬ ਇਹਨਾਂ ਤੋਂ ਇਸੇ ਤਰ੍ਹਾਂ ਸੋਚ ਇਸ ਤਰ੍ਹਾਂ ਕਿ ਅੱਜ ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ ਹੈ ਪੰਜਾਬ ਦੀ ਨੌਜਵਾਨੀ ਬਚਾਉਣ ਨੂੰ ਲੈ ਕੇ ਨਸ਼ੇ ਤੋਂ ਦੂਰ ਰਹਿਣ ਦੇ ਲਈ ਕੋਈ ਹਜਾ ਪ੍ਰੋਜੈਕਟ ਤੁਹਾਡਾ ਨਵਾਂ ਆ ਰਿਹਾ ਹੈ ਉਹਦੇ ਸੀਸੀਆਈ ਪਿੱਛੇ ਰਿਲੀਜ਼ ਕੀਤਾ ਗੀਤ ਪੂਰਾ ਆਪਾਂ ਸਾਂਝਾ ਕਰਾਂਗੇ ਸਟੇਟ ਤੇ ਹਾਂਜੀ ਸਿਰ ਉੱਤੇ ਪੱਗ ਐਡਰੈਸ ਹੈ ਪੰਜਾਬ ਦਾ ਕੀ ਬਾਤ ਹੈ ਵਾਹ ਇੱਕ ਹਟਕੇ ਸਵਾਲ ਲੱਗਾ ਕਿ ਨਵਾਂ ਵਿਵਾਦ ਚੱਲ ਰਿਹਾ ਹੈ ਕਿ ਦਿਲ ਦਿਲ ਦੀ ਦੁਕਾਨ ਜਿਹੜੇ ਕਿ ਅਮਸਾਬ ਬਚਨ ਜਾ ਕੇ ਪਹਿਰੇ ਹਲਾਕੇ ਮਿਲੇ ਉਸ ਨੂੰ ਤੁਸੀਂ ਕਿਵੇਂ ਦੇਖਦੇ ਬਸ ਵੀਰੇ ਹਰ ਇੱਕ ਦੀ ਆਪਣੀ ਸਮਰੱਥਾ ਹੈ ਸਭ ਨਿਆਰੇ ਲੈ ਰਹੇ ਚਲੋ ਕੋਈ ਨਾ ਜੋ ਵੀ ਆਪਣਾ ਐਫਰਟਸ ਕਰ ਰਿਹਾ ਤੇ ਬਟ ਕਈ ਜਿਹੜਾ ਹੁੰਦੀਆਂ ਉਹਨਾਂ ਬਾਰੇ ਮੈਂ ਨਹੀਂ ਬੋਲ ਸਕਦਾ ਜਾਂ ਮੇਰੀ ਮਤ ਕਿਸ ਤਰ੍ਹਾਂ ਦੀ ਹੈ ਨਾ ਜਾਂ ਤੁਸੀਂ ਉਹਨੂੰ ਕਿਸ ਤਰ੍ਹਾਂ ਸੋਚਦੇ ਬਟ ਕੋਈ ਵੀ ਕੋਈ ਕਿਸੇ ਕੋਲ 4 ਪੈਸੇ ਵਧਿਆ ਘਟੇ ਖਰਮਾ ਪਤੀਏ ਕੋ ਖਰਮਾ ਪਤੀਏ ਬਟ ਇਹ ਤੋਂ ਵੱਡਾ ਕੋਈ ਨਹੀਂ ਕੋਈ ਨਹੀਂ ਬਿਲਕੁਲ ਤੁਹਾਨੂੰ ਲੱਗਦਾ ਭਈ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਆਪਾਂ ਉਹ ਉਹਦੇ ਝੁਕੀਏ ਜਿਹਦੇ ਇਹ ਵੀ ਸਿਰ ਤੇ ਸ਼ੋਭ ਤੋਂ ਕਿਸੇ ਦੇ ਪੈਸੇ ਦੇ ਕੇ ਕਿ ਕਿਉਂਕਿ ਇਹ ਤਾਜ ਹੈ ਸਿਰ ਦਾ ਕਿ ਕਿਸੇ ਮੂਰੇ ਨਿਸ਼ਚਿਤ ਕਾਓ ਸੀਸ ਚਕਾਓ ਕਿ ਆਦਰ ਰਹੇ ਇੰਨਾ ਵੀ ਨਹੀਂ ਕਿ ਦਸਤਾਰ ਗਿਰ ਪਵੇ ਭਾਈ ਥੋੜਾ ਬੰਕ ਬੈਠੇ ਨੇ ਮੈਂ ਵੀ ਲੱਗਦਾ ਭਾਜੀ ਦੀ ਜੱਤ ਦਾ ਕਾਰਨ ਹੈ ਉਹਨਾਂ ਦੇ ਅਵਾਰਾ ਪਸ਼ੂ ਹੈ ਇਹ ਉਹ ਤਾਂ ਸੀ ਨਵਾਂ ਜਿਹੜਾ ਫਿੰਗਰ ਹੈ ਕਿਸਮੋ ਕੋਈ ਸਰਕਾਰ ਨੂੰ ਕੋਈ ਹਾਂਜੀ ਜਿਹੜਾ ਕਹਨੇ ਆਦੇਸ਼ ਕੋਈ ਤੇ ਉਹ ਦੇਸ਼ ਦਾ ਨਹੀਂ ਬੇਇਨਤੀ ਕਰ ਸਕਦੇ ਆ ਤੈਸਾ ਪੰਜਾਬੀ ਮਾਂ ਹੁੰਦੀ ਦਾ ਹੀਰਾ ਸਾਡੇ ਕੋਲ ਵੀ ਹੋਵੇਗੇ ਜਿਹਦੀ ਘਾਟ ਤਾਂ ਵੀ ਕੋਈ ਨਹੀਂ ਹੋਰ ਜੋ ਨੇ ਗਾਇਆ ਜਵੰਦੇ ਵੀਰ ਵੀ ਸਮਾਜਿਕ ਗਾਇਆ ਸਾਡੇ ਰਿਸ਼ਤੇ ਨੂੰ ਬੈਠੀ ਗਾਇਆ ਇਹ ਸਾਰਿਆਂ ਨੂੰ ਜੇਕਰ ਸਰਕਾਰਾਂ ਤੇ ਅਸਪਰ ਦੇ ਉਹਨਾਂ ਕੋਲ ਸਭ ਦੇ ਆ ਗਿਆ ਲੱਗਾ ਤਾਂ ਇਹਨਾਂ ਨੂੰ ਕਿੰਨਾ ਕੱਟਾ ਡਾਂਗਾ ਮਾਰ ਕੇ ਰੂਲਾ ਇਹਨਾਂ ਕਿ ਉਹ ਪਸਾਰੀ ਜੰਮੇ ਬਾਰੇ ਫਿਰ ਉਹ ਬਸਿੰਚ ਬਾਕਸ ਦਾ ਗਾਉਂਦੇ ਕਿ ਭਾਈ ਇਹ ਤੁਸੀਂ ਨਹੀਂ ਗਾਏ ਆ ਬਹੁਤ ਪੁਰਾਣੇ ਸਿੰਗਰ ਐ ਬੱਚਾ ਸਿੰਗਰ ਐ ਸਿੱਖਤ ਮਤਲਬ ਤੋਕਾਂ ਸਿੰਗਰ ਰਾਤ ਕਰ ਰਹੀ ਹੈ ਸਾਰੇ ਗੀਤ ਤੁਸੀਂ ਗਾਏ ਆ ਤੁਹਾਨੂੰ ਵਧੀਆ ਲੱਗਦੇ ਆ ਪਰ ਇੱਕ ਸਾਡੇ ਕਿਸਾਨਾਂ ਨਾਲ ਇੱਕ ਮੋਖੜਾ ਸੰਜਾ ਨਾ ਦੇ ਤੁਹਾਨੂੰ ਸਭ ਤੋਂ ਵਧੀਆ ਲੱਗਦਾ ਤੁਹਾਡਾ ਹਾਂ ਜੀ ਜੰਨੀਆਂ ਦੇ ਬ੍ਰਾਂਡ ਜੰਨੀਆਂ ਦੇ ਬ੍ਰਾਂਡ ਜਿਹੜੇ ਪਿਛਲੇ ਆ ਰਹੀਆਂ ਮੋਬਾਈਲ ਤੋਂ ਸੁਣਾਉਣ ਵਾਲੀਆਂ ਭੁੱਲ ਜਾਣ ਮਾਮਾ ਪੁੱਤ ਸ਼ੇਰ ਹੋਣਗੇ ਤਾਕਤਾਂ ਦੇ ਦੋਸ ਜਿਹੜੇ ਚਿੱਟਾ ਦੱਸਦੇ ਖੇਡਦੇ ਮੈਦਾਨ ਮਿੱਟੀ ਢੇਰ ਹੋਣਗੇ ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ ਸਰਦਾਰਾਂ ਦੇ ਫਿਨਾਂ ਲਈ ਕੋਈ ਗ੍ਰੈਂਡ ਨਹੀਂ ਹੁੰਦੇ ਪੱਕਾਂ ਦੀ ਨਾ ਲੱਗੇ ਕਦੇ ਸੀ ਤੇ ਜੁੰਨੀਆਂ ਦੇ ਕਦੇ ਕੋਈ ਗ੍ਰੈਂਡ ਨਹੀਂ ਆਵਾਜ਼ ਕੀ ਬਾਤ ਅੱਗੇ ਉਹ ਵੇਜਨਾ ਸੀਸ ਤੇ ਕਿਆ ਉਹਨਾਂ ਨੂੰ ਚਕਾਉਂੇ ਕੋਈ ਜਮਾਂਡ ਨਹੀਂ ਲੁਕਤੇ ਸੋ ਜਿਹੜੇ ਸਾਡੇ ਵੀ ਬੈਰ ਕਰਨ ਲੱਗੇ ਵੀਰ ਜੀ ਹੋਰ ਪਲੀ ਪਾਜੀ ਹੋਰ ਪਲੀ ਲਾੜ ਭਾਜੀ ਜਦੋਂ ਕਿਤੇ ਕੁਰਤੇ ਪਜਾਮੇ ਸਿਆਣ ਗਾਈਏ ਨਾ ਤੇ ਮੇਰੇ ਭਰਾ ਦੀ ਫੋਟੋ ਮੋਰੇ ਲੱਗੀ ਹੁੰਦੀ ਵਾਹ ਜੀ ਬਹੁਤ ਨਿਕਾ ਸੁਭਾਅ ਨੇ ਕੇ ਵੀ ਸਾਡਾ ਭਰਾ ਗਾਇਕੀ ਲੈਣ ਚਾ ਰਿਹਾ ਨੇ ਕਾਫੀ ਪ੍ਰੈਕਟਿਸ ਕੀਤੇ ਆ ਔਰ ਆਉਣ ਵਾਲੇ ਸਮੇਂ ਤੇ ਦਸਤਾਰ ਲਈ ਬਹੁਤ ਦਿਲੋਂ ਦੁਆਵਾਂ ਸਾਡਾ ਭਰਾ ਬਹੁਤ ਅਟੀਟਿਊਡ ਵਾਲਾ ਪਾਜੀ ਤੁਸੀਂ ਵਾਈਕੀ ਦੇ ਸਕਦੇ ਸਾਰੇ ਜਿਹੜੇ ਸਾਰੇ ਖਾਲਸਾ ਟੀਮ ਦੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਜੀ ਇਸ ਸਲਾਜਪੁਰ ਦੇ ਸ਼ਹਿਰ ਦੇ ਮੈਂ ਦੂਜੀ ਤੀਜੀ ਵਾਰ ਆਇਆ ਇਹ ਹੋਰ ਦਾ ਮੌਕਾ ਸੁਭਾਨ ਪਰਮਤ ਹੋਇਆ ਸੋ ਮੇਰਾ ਇਤਨੀ ਨੇਗੇ ਸ਼੍ਰੀ ਫਤੇਗਰ ਸਾਹਿਬ ਤੋਂ ਆਈ ਤੇ ਪੱਗ ਨਹੀਂ ਅੱਜ ਮੈਂ ਫਦਾਲਤ ਖੜਾ ਹਾਂ ਬਸਾਰੇ ਖਾਲਸਾ ਦੀ ਟੀਮ ਦਾ ਨਾਂ ਖੜਨ ਜਦੋਂ ਉਹਨਾਂ ਦੇ ਨਾਂ ਖੜਦਾ ਹੈ ਬੱਬਲਿਆ ਤੇ ਪੱਗ ਦੀ ਬਗੌੜ ਬੱਗ ਦੀ ਅਦਾਲਤ ਨੂੰ ਲੇਕਾ ਦੇਸ਼ਾਂ ਚ ਜਾਣ ਦਾ ਮੌਕਾ ਮਿਲਿਆ ਜੇ ਪੱਗ ਨਾ ਹੁੰਦੀ ਸ਼ਹਿਰ ਮੈਂ ਆਮ ਜੁਗਾ ਫੰਦਾ ਪੱਗ ਦੇ ਜਿਹੜਾ ਇਹ ਫੜਾਦਾ ਆ ਇਹ ਪਿੰਡ ਪਿੰਡ ਹਰ ਜਿੰਨੇ ਕਬੱਡੀ ਦੇ ਹੋ ਰਹੇ ਆਦੇ ਜਾਂ ਹੋਰ ਮੁਕਾਬਲੇ ਹੋਣਗੇ ਤੇ ਸਾਨੂੰ ਪ੍ਰਚਲਿਤ ਕਰਨਾ ਚਾਹੀਦਾ ਪਿੰਡ ਪਿੰਡ ਜਾ ਕੇ ਮੋਟਵਾਰੇ ਜਨ ਦੇ ਵਿੱਚ ਜਿੱਦੇ ਖੇਡ ਮੁਕਾਬਲਾ ਕਬੱਡੀਆਂ ਦੀ ਹੁੰਦੀ ਨੇ ਇਹ ਕਿਹੜੇ ਮੁਕਾਲੇ ਨੌਜਵਾਨ ਉਤਸ਼ਾਹਿਤ ਹੋਏ ਸੋ ਬਹੁਤ ਮੁਬਾਰਕ ਸਾਰੀ ਟੀਮ ਨੂੰ ਜੋ ਇਸ ਵੀਰ ਦਾ ਬਣਾ ਲੱਗ ਰਿਹਾ ਹੈ ਨਾ ਬਹੁਤ ਬਹੁਤ ਮੁਬਾਰਕਾ ਹਾਂ ਕਿ ਮੈਂ ਤੁਹਾਨੂੰ ਦੱਸ ਦੇਵਾਂ ਤੁਸੀਂ ਬਾਹਰ ਨਹੀਂ ਤੇ ਉੱਥੇ ਜਾਂਦੇ ਹੋ ਜੇ ਤਾਂ ਕੋਈ ਬੰਦਾ ਪੱਕ ਬਣੀ ਗਲਤ ਦਿਖਾਈ ਦਿੰਦਾ ਉਹਨ ਇੱਕ ਆਪਣਾ ਰੋਤਵਾ ਨਹੀਂ ਹੁੰਦਾ ਹੈਗਾ ਲੋਕਾਂ ਦੇ ਕੋਲ ਤੁਹਾਨੂੰ ਇੱਕ ਛੋਟੀ ਜੀ ਕੱਲ ਦਾ ਉਦਾਹਰਨ ਦੇ ਕੇ ਜਦਾ ਮੈਂ ਸਿਰ ਤੋਂ ਰੋਗਾ ਹੁੰਦਾ ਸੀ ਜੱਜਾ ਕਢਾ ਕੇ ਰੱਖਦਾ ਸੀ ਉੱਪਰ ਤੇ ਮੈਂ ਮੇਰੇ ਦੋਸਤ ਨੇ ਇੱਕ ਵਾਰੀ ਮੇਰੇ ਪੱਗ ਬਣੀ ਗਈ ਤੇ ਮੈਂ ਰਾਜਸਥਾਨ ਗਿਆ ਘੋੜਿਆਂ ਦੇ ਸ਼ੋਅ ਤੇ ਤੇ ਮੈਨੂੰ ਜੱਜ ਨੇ ਆ ਕੇ ਪੁੱਛਿਆ ਵੀ ਤੁਸੀਂ ਪੰਜਾਬ ਤੋਂ ਆਏ ਤੇ ਮੇਰੇ ਗੱਲ ਨੇ ਹੈਰਾਨ ਕੀਤਾ ਤੇ ਮੈਨੂੰ ਉਸ ਤੋਂ ਬਾਅਦ ਜਦੋਂ ਮਨਨ ਦੁਬਾਰਾ ਪੁੱਛ ਕੇ ਗਿਆ ਤਾਂ ਤੁਹਾਡੇ ਜੀ ਵੀ ਸੈਂਕੜੇ ਦਸਤਾਰ ਹੈ ਨਾ ਤੇ ਦੱਸੀਆ ਵੀ ਤੁਸੀਂ ਕੌਣ ਕੌਣ ਤੇ ਉਹ ਦਿਨ ਤੇ ਅੱਜ ਦਾ ਦਿਨ ਤੇ ਮੈਂ ਜੋ ਖੜਾ ਉਸਾਰ ਦੀ ਗੱਲ ਦੇ ਮੈਂ ਕਦੇ ਸਿਰ ਤੋਂ ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਆਪ ਨੂੰ ਹੋਰ ਕੁਟੂਪ ਸਿੰਘ ਮਹਾਰਾਜ ਦੇ ਪੁੱਤਰ ਬਣ ਕੇ ਸਾਹਮਣੇ ਸਮਾ ਟ੍ਰੈਕ ਕਿਹੜਾ ਕਿਹੜਾ ਆ ਰਹੇ ਬਾਟਾ ਸਮਾ ਟ੍ਰੈਕ ਮੇਰਾ ਹੁਣ ਬਾਈ ਜੀ ਸਿੰਘਾ ਤੇ ਆ ਰਹੇ ਨੇ ਤੇ